ਤਾਜ ਮਹਿਲ ਤੋਂ ਘੱਟ ਨਹੀਂ ਹੈ ਬਾਲੀਵੁੱਡ ਦੇ ਨਵਾਬ ਦਾ ਘਰ, ਜਿੱਥੇ ਪਿਛਲੀ ਰਾਤ Actor ਤੇ ਹੋਇਆ ਸੀ ਹਮਲਾ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਬਾਲੀਵੁੱਡ ਦੇ ਨਵਾਬ ਸੈਫ ਅਲੀ ਖਾਨ ਦੇ ਬਾਰੇ, ਜਿਨ੍ਹਾਂ ਦੇ ਘਰ ਨੂੰ ਅਕਸਰ ਲੋਕਾਂ ਦੇ ਵੱਲੋਂ ਕਾਫੀ ਪਸੰਦ ਕੀਤਾ ਜਾਂਦਾ ਹੈ। ਇਹ ਘਰ ਨਹੀਂ, ਇਸ ਨੂੰ ਤਾਜ ਮਹਿਲ ਵੀ ਕਹਿ ਦਿੱਤਾ ਜਾਂਦਾ ਹੈ, ਕਿਉਂਕਿ ਇਹਨਾਂ ਦਾ ਘਰ ਜੋ ਆ ਬੇਹੱਦ ਸ਼ਾਨਦਾਰ ਹੈ। ਇਸ ਘਰ ਦੇ ਵਿੱਚ ਉਹ ਆਪਣੀ ਪਤਨੀ ਤੇ ਆਪਣੇ ਦੋ ਬੇਟਿਆਂ ਦੇ ਨਾਲ ਰਹਿੰਦੇ ਨੇ। ਇਸੇ ਘਰ ਦੇ ਵਿੱਚ ਉਹਨਾਂ ਦੇ ਉੱਤੇ ਪਿਛਲੀ ਰਾਤ ਹਮਲਾ ਹੋਇਆ ਸੀ, ਜਿਸ ਦੀਆਂ ਸੋਸ਼ਲ ਮੀਡੀਆ ਉੱਤੇ ਤਸਵੀਰਾਂ ਹਰ ਕੋਈ ਵੇਖ ਰਿਹਾ, ਹਰ ਕੋਈ ਪਰੇਸ਼ਾਨ ਵੀ ਹੈ ਅਤੇ Actor ਦੀ ਜਲਦੀ ਸਿਹਤ ਠੀਕ ਕਰਨ ਦੀ ਮਨੋਕਾਮਨਾ ਵੀ ਕਰ ਰਹੇ ਨੇ। ਤਾਂ ਦੱਸ ਦਈਏ ਕਿ ਇਹ ਘਰ ਜੋ ਹੈ, ਇਸ ਦੀ ਕੀਮਤ ਕਰੋੜਾਂ ਦੇ ਵਿੱਚ ਹੈ, ਜਿਸ ਦੀਆਂ ਤਸਵੀਰਾਂ ਅਕਸਰ ਸੋਸ਼ਲ ਮੀਡੀਆ ਉੱਤੇ ਵਾਇਰਲ ਹੁੰਦੀਆਂ ਨੇ। ਤੁਹਾਨੂੰ ਅਦਾਕਾਰ ਦੇ ਇਸ ਘਰ ਵਿੱਚ ਰਵਾਇਤੀ ਅਤੇ ਮਾਡਰਨ ਦੋਵੇਂ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲੇਗਾ। ਘਰ ਕਾਲੇ ਅਤੇ ਚਿੱਟੇ ਬਲਾਕ ਦੀਆਂ ਟਾਈਲਾਂ ਦੇ ਨਾਲ ਲੈਸ ਹੈ, ਜਿਸ ਨੂੰ ਲੋਕਾਂ ਵੱਲੋਂ ਕਾਫੀ ਪਸੰਦ ਵੀ ਕੀਤਾ ਜਾਂਦਾ ਹੈ। ਦੱਸ ਦਈਏ ਕਿ ਇਹ ਘਰ ਜੋ ਆ ਸਤਿਗੁਰੂ ਸ਼ਰਨ ਨਾਮ ਦੀ ਇੱਕ ਇਮਾਰਤ ਦੇ ਵਿੱਚ ਸਥਿਤ ਹੈ, ਜੋ ਕਿ 4 ਮੰਜ਼ਿਲਾ ਡੁਪਲੈਕਸ ਅਪਾਰਟਮੈਂਟ ਹੈ। ਰਿਪੋਰਟਸ ਦੇ ਅਕੋਰਡਿੰਗਲੀ ਇਸ ਘਰ ਦੀ ਕੀਮਤ ਜੋ ਆ 55 ਕਰੋੜ ਰੁਪਏ ਦੇ ਨੇੜੇ ਹੈ। Saif Kareena ਦੇ ਘਰ ਦੇ ਅੰਦਰ ਲੱਕੜ ਦੀ ਪੌੜੀ ਵੀ ਲਗਾਈ ਗਈ ਹੈ। ਇਸ ਦੀਆਂ ਕੰਧਾਂ ਉੱਤੇ ਮਹਿੰਗੀਆਂ ਪੇਂਟਿੰਗਸ ਵੀ ਤੁਹਾਨੂੰ ਵੇਖਣ ਨੂੰ ਮਿਲਣਗੀਆਂ। ਇਹ Saif Kareena ਦੇ ਘਰ ਦਾ ਟੈਰੇਸ ਏਰੀਆ ਹੈ, ਜਿੱਥੇ ਉਸਨੇ ਇੱਕ ਬਾਗ ਅਤੇ ਜਿਮ ਦੋਵੇਂ ਬਣਾਏ ਨੇ। ਅਕਸਰ ਉਹ ਆਪਣੇ ਫੈਮਿਲੀਜ਼ ਦੇ ਨਾਲ ਇੱਥੇ ਪਾਰਟੀ ਕਰਦੇ ਹੋਇਆਂ, ਟਾਈਮ ਸਪੈਂਡ ਕਰਦੇ ਹੋਇਆਂ ਨਜ਼ਰ ਆਉਂਦੇ ਨੇ। ਘਰ ਦੇ ਲਿਵਿੰਗ ਏਰੀਆ ਦੀ ਗੱਲ ਕਰੀਏ ਤਾਂ ਇੱਥੋਂ ਦੀਆਂ ਕੰਧਾਂ ਅਤੇ ਗੂੜ੍ਹੇ ਰੰਗ ਦੀ ਵਰਤੋਂ ਕੀਤੀ ਗਈ ਹੈ। ਇਸ ਦੇ ਇੱਕ ਕੋਨੇ ਵਿੱਚ ਡਾਈਨਿੰਗ ਏਰੀਆ ਅਤੇ ਛੱਤ ਸੁੰਦਰ ਝੂਮਰ ਦੇ ਨਾਲ ਨਜ਼ਰ ਆ ਰਿਹਾ। ਕਰੀਨਾ ਕਪੂਰ ਨੇ ਆਪਣੇ ਕਮਰੇ ਵਿੱਚ ਇੱਕ ਸ਼ੀਸ਼ੇ ਵਾਲੀ ਕੰਧ ਵੀ ਬਣਵਾਈ ਹੋਈ ਹੈ, ਜਿੱਥੇ ਅਕਸਰ ਐਕਟਰੈਸ ਮੇਕਅਪ ਕਰਦੀ ਹੋਈ ਨਜ਼ਰ ਆਉਂਦੀ ਹੈ। ਇਸ ਤੋਂ ਇਲਾਵਾ ਟੈਰੇਸ ਏਰੀਆ ਬੇਬੋ ਦਾ ਆਪਣਾ ਘਰ ਦਾ ਮਨ ਪਸੰਦੀਦਾ ਥਾਂ ਹੈ। ਇੱਥੇ ਐਕਟਰੈਸ ਹਮੇਸ਼ਾ ਕਿਸੇ ਪਾਰਟੀ ਜਾਂ ਫਿਰ ਕਿਸੇ ਵਿਆਹ ਦੇ ਵਿੱਚ ਜਾਣ ਤੋਂ ਪਹਿਲਾਂ ਕੋਈ ਵੀ ਫੋਟੋਸ਼ੂਟ ਜੋ ਆ ਕਰਵਾਉਂਦੀ ਹੈ, ਜੋ ਕਿ ਸਾਨੂੰ ਸੋਸ਼ਲ ਮੀਡੀਆ ਉੱਤੇ ਅਕਸਰ ਵੇਖਣ ਨੂੰ ਮਿਲਦਾ ਹੈ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਬਾਲੀਵੁੱਡ ਦੇ ਨਵਾਬ ਸੈਫ ਅਲੀ ਖਾਨ ਦੇ ਬਾਰੇ, ਜਿਨ੍ਹਾਂ ਦੇ ਘਰ ਨੂੰ ਅਕਸਰ ਲੋਕਾਂ ਦੇ ਵੱਲੋਂ ਕਾਫੀ ਪਸੰਦ ਕੀਤਾ ਜਾਂਦਾ ਹੈ। ਇਹ ਘਰ ਨਹੀਂ, ਇਸ ਨੂੰ ਤਾਜ ਮਹਿਲ ਵੀ ਕਹਿ ਦਿੱਤਾ ਜਾਂਦਾ ਹੈ, ਕਿਉਂਕਿ ਇਹਨਾਂ ਦਾ ਘਰ ਜੋ ਆ ਬੇਹੱਦ ਸ਼ਾਨਦਾਰ ਹੈ। ਇਸ ਘਰ ਦੇ ਵਿੱਚ ਉਹ ਆਪਣੀ ਪਤਨੀ ਤੇ ਆਪਣੇ ਦੋ ਬੇਟਿਆਂ ਦੇ ਨਾਲ ਰਹਿੰਦੇ ਨੇ। ਇਸੇ ਘਰ ਦੇ ਵਿੱਚ ਉਹਨਾਂ ਦੇ ਉੱਤੇ ਪਿਛਲੀ ਰਾਤ ਹਮਲਾ ਹੋਇਆ ਸੀ, ਜਿਸ ਦੀਆਂ ਸੋਸ਼ਲ ਮੀਡੀਆ ਉੱਤੇ ਤਸਵੀਰਾਂ ਹਰ ਕੋਈ ਵੇਖ ਰਿਹਾ, ਹਰ ਕੋਈ ਪਰੇਸ਼ਾਨ ਵੀ ਹੈ ਅਤੇ Actor ਦੀ ਜਲਦੀ ਸਿਹਤ ਠੀਕ ਕਰਨ ਦੀ ਮਨੋਕਾਮਨਾ ਵੀ ਕਰ ਰਹੇ ਨੇ। ਤਾਂ ਦੱਸ ਦਈਏ ਕਿ ਇਹ ਘਰ ਜੋ ਹੈ, ਇਸ ਦੀ ਕੀਮਤ ਕਰੋੜਾਂ ਦੇ ਵਿੱਚ ਹੈ, ਜਿਸ ਦੀਆਂ ਤਸਵੀਰਾਂ ਅਕਸਰ ਸੋਸ਼ਲ ਮੀਡੀਆ ਉੱਤੇ ਵਾਇਰਲ ਹੁੰਦੀਆਂ ਨੇ। ਤੁਹਾਨੂੰ ਅਦਾਕਾਰ ਦੇ ਇਸ ਘਰ ਵਿੱਚ ਰਵਾਇਤੀ ਅਤੇ ਮਾਡਰਨ ਦੋਵੇਂ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲੇਗਾ। ਘਰ ਕਾਲੇ ਅਤੇ ਚਿੱਟੇ ਬਲਾਕ ਦੀਆਂ ਟਾਈਲਾਂ ਦੇ ਨਾਲ ਲੈਸ ਹੈ, ਜਿਸ ਨੂੰ ਲੋਕਾਂ ਵੱਲੋਂ ਕਾਫੀ ਪਸੰਦ ਵੀ ਕੀਤਾ ਜਾਂਦਾ ਹੈ। ਦੱਸ ਦਈਏ ਕਿ ਇਹ ਘਰ ਜੋ ਆ ਸਤਿਗੁਰੂ ਸ਼ਰਨ ਨਾਮ ਦੀ ਇੱਕ ਇਮਾਰਤ ਦੇ ਵਿੱਚ ਸਥਿਤ ਹੈ, ਜੋ ਕਿ 4 ਮੰਜ਼ਿਲਾ ਡੁਪਲੈਕਸ ਅਪਾਰਟਮੈਂਟ ਹੈ। ਰਿਪੋਰਟਸ ਦੇ ਅਕੋਰਡਿੰਗਲੀ ਇਸ ਘਰ ਦੀ ਕੀਮਤ ਜੋ ਆ 55 ਕਰੋੜ ਰੁਪਏ ਦੇ ਨੇੜੇ ਹੈ। Saif Kareena ਦੇ ਘਰ ਦੇ ਅੰਦਰ ਲੱਕੜ ਦੀ ਪੌੜੀ ਵੀ ਲਗਾਈ ਗਈ ਹੈ। ਇਸ ਦੀਆਂ ਕੰਧਾਂ ਉੱਤੇ ਮਹਿੰਗੀਆਂ ਪੇਂਟਿੰਗਸ ਵੀ ਤੁਹਾਨੂੰ ਵੇਖਣ ਨੂੰ ਮਿਲਣਗੀਆਂ। ਇਹ Saif Kareena ਦੇ ਘਰ ਦਾ ਟੈਰੇਸ ਏਰੀਆ ਹੈ, ਜਿੱਥੇ ਉਸਨੇ ਇੱਕ ਬਾਗ ਅਤੇ ਜਿਮ ਦੋਵੇਂ ਬਣਾਏ ਨੇ। ਅਕਸਰ ਉਹ ਆਪਣੇ ਫੈਮਿਲੀਜ਼ ਦੇ ਨਾਲ ਇੱਥੇ ਪਾਰਟੀ ਕਰਦੇ ਹੋਇਆਂ, ਟਾਈਮ ਸਪੈਂਡ ਕਰਦੇ ਹੋਇਆਂ ਨਜ਼ਰ ਆਉਂਦੇ ਨੇ। ਘਰ ਦੇ ਲਿਵਿੰਗ ਏਰੀਆ ਦੀ ਗੱਲ ਕਰੀਏ ਤਾਂ ਇੱਥੋਂ ਦੀਆਂ ਕੰਧਾਂ ਅਤੇ ਗੂੜੇ ਰੰਗ ਦੀ ਵਰਤੋਂ ਕੀਤੀ ਗਈ ਹੈ। ਇਸ ਦੇ ਇੱਕ ਕੋਨੇ ਵਿੱਚ ਡਾਈਨਿੰਗ ਏਰੀਆ ਅਤੇ ਛੱਤ ਸੁੰਦਰ ਝੂਮਰ ਦੇ ਨਾਲ ਨਜ਼ਰ ਆ ਰਿਹਾ। ਕਰੀਨਾ ਕਪੂਰ ਨੇ ਆਪਣੇ ਕਮਰੇ ਵਿੱਚ ਇੱਕ ਸ਼ੀਸ਼ੇ ਵਾਲੀ ਕੰਧ ਵੀ ਬਣਵਾਈ ਹੋਈ ਹੈ, ਜਿੱਥੇ ਅਕਸਰ ਐਕਟਰੈਸ ਮੇਕਅਪ ਕਰਦੀ ਹੋਈ ਨਜ਼ਰ ਆਉਂਦੀ ਹੈ। ਇਸ ਤੋਂ ਇਲਾਵਾ ਟੈਰੇਸ ਏਰੀਆ ਬੇਬੋ ਦਾ ਆਪਣਾ ਘਰ ਦਾ ਮਨ ਪਸੰਦੀਦਾ ਥਾਂ ਹੈ। ਇੱਥੇ ਐਕਟਰੈਸ ਹਮੇਸ਼ਾ ਕਿਸੇ ਪਾਰਟੀ ਜਾਂ ਫਿਰ ਕਿਸੇ ਵਿਆਹ ਦੇ ਵਿੱਚ ਜਾਣ ਤੋਂ ਪਹਿਲਾਂ ਕੋਈ ਵੀ ਫੋਟੋਸ਼ੂਟ ਜੋ ਆ ਕਰਵਾਉਂਦੀ ਹੈ, ਜੋ ਕਿ ਸਾਨੂੰ ਸੋਸ਼ਲ ਮੀਡੀਆ ਉੱਤੇ ਅਕਸਰ ਵੇਖਣ ਨੂੰ ਮਿਲਦਾ ਹੈ।